ਸਰਬਾਤ ਗਰਜੀ ਸਿੰਘ ਢੱਲੇਵਾਲ ਅੱਜ 31ਵੇਂ ਦਿਨ ਤੱਕ ਉਹਦੀ ਜਿਹੜੀ ਸਿਹਤ ਹੈ ਉਹ ਸੁਭਾਵਕ ਹੈ ਕਿ ਉਹਦਾ ਜਿਹੜਾ वजन ਘਟਣਾ ਜਾਂ ਉਹਦੇ ਸਿੱਤੋਂ ਬੋਲਣਾ ਸਾਰਾ ਕੁਝ ਉਹ ਕਲੀਅਰ ਆਪਣੇ ਸਾਹਮਣੇ ਉਹ ਬਾਡੀ ਦੇ ਨੁਕਸਾਨ ਸੂ ਦਿਸਣ ਲੱਗੀ ਹੈ ਔਰ ਉਹਦੇ ਨਾਲ ਹੀ ਸਵਾਨ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਮਿਲਣਾ ਕੈਬਨਿਟ ਨੇ ਮਿਲਣਾ ਉਹਨਾਂ ਨੇ ਅਪੀਲ ਕੀ ਕਰਨੀ ਇਹ ਡੱਲੇਵਾਲ ਸਾਹਿਬ ਨੇ ਮੈਨੂੰ ਤਾਂ ਦੱਸਣਾ ਚਾਹੁੰਦਾ ਸੋਨੂੰ ਫਿਰ ਬਾਕੀ ਬੰਦੇਰ ਸਾਹਿਬ ਰੱਖ ਲੈਣਗੇ ਉਹਨਾਂ ਨੇ ਇੱਕੋ ਹੀ ਗੱਲ ਤੇ ਜ਼ੋਰ ਦਿੱਤਾ ਕਿ ਤੁਸੀਂ ਥੋੜਾ ਕੁਛ ਨਾ ਕੋਈ ਟ੍ਰੀਟਮੈਂਟ ਲਓ ਪਵਾ ਰੋਟੀ ਨਾ ਖਾਓ ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ ਡੱਲੇਵਾਲ ਸਾਹਿਬ ਨੇ ਉਹਨਾਂ ਸਾਰੇ ਕੈਬਨਿਟ ਮੰਤਰੀਆਂ ਨੂੰ ਅਪੀਲ ਕੀਤੀ ਕੇ 31 ਦਿਨ ਹੋ ਗਏ ਮੈਨੂੰ ਬੈਠੇ ਨੂੰ ਜੋ ਮੁੱਖ ਮੰਤਰੀ ਦਾ ਫੱਜ ਸੀ ਉਹਨੇ ਹੁਣ ਤੱਕ ਕੀ ਕੀਤਾ ਨਹੀਂ ਜੀ ਸਾਨੂੰ ਰਿਪੋਰਟਾਂ ਆ ਰਹੀਆਂ ਨੇ ਸਾਨੂੰ ਸੇਧ ਦਾ ਪਤਾ ਹੈ ਉਹ ਬਾਵਾ ਇਸ਼ੂ ਜਿਹੜੇ ਕੌੜੇ ਵਾਲੇ ਵੀ ਹੋਏ ਤਾਂ ਡੱਲੇਵਾਲ ਸਾਹਿਬ ਨੇ ਇੱਕ ਗੱਲ ਰੱਖੀ ਸੀ ਕਿ ਮਾੜੀ ਜੀ ਗੱਲ ਹੋਈ ਸੀ ਕੇਸੇ ਬਲਦਸਤਾਨ ਤੁਸੀਂ ਸਾਰੇ ਮੰਤਰੀ ਸਾਰੇ ਐਮਐਲਏ ਜਾ ਕੇ ਦਿੱਲੀ ਭੁਖੜਤਾਲ ਤੇ ਬੈਠੇ ਸੀ ਤਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਬਾਹਰਲੇ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਲੈ ਕੇ ਬੀਜੇਪੀ ਦੇ ਨੂੰ ਛੱਡ ਕੇ ਕੀ ਤੁਸੀਂ ਪ੍ਰਧਾਨ ਮੰਤਰੀ ਦੀ ਰਹਿੈਸ ਮੁਰੇ ਨਹੀਂ ਬੈਠ ਸਕਦੇ ਕੀ ਪੂਰੇ ਭਾਰਤ ਨੂੰ ਐਮਐਸਪੀ ਕਾਨੂੰਨ ਜਿਹੜਾ ਮਿਲਣਾ ਇਹ ਇਕੱਲੇ ਪੰਜਾਬ ਦਾ ਤਾਂ ਉਸ ਸਟੇਟਾਂ ਦੇ ਵਿੱਚ ਲੈ ਕੇ ਤੁਸੀਂ ਕੀ ਰੋਲ ਕੀਤਾ ਜਿਹੜੀ ਸਰ ਪਾਰਟੀ ਮੀਟਿੰਗ ਦੀ ਗੱਲ ਆਖੀ ਇਹਦੇ ਵਿੱਚ ਤੁਹਾਡਾ ਕੀ ਰੋਲ ਰਿਹਾ ਉਹ ਜਾਦੇ ਗੱਲਾਂ ਜਿਹੜੀਆਂ ਕਈਆਂ ਪਰ ਮੈਨੂੰ ਅਵਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਦਿਖਦਾ ਨਹੀਂ ਕਿ ਉਹਨਾਂ ਤੇ ਉਹਨਾਂ ਨੇ ਅਵਲ ਕੀਤਾ ਹੋਵੇ। ਜੋ ਸਾਥੀ ਜਿਹੜੇ ਉਹਨਾਂ ਦੇ ਬਿਆਨ ਆ ਰਹੇ ਆ ਅੰਦਰੋਂ ਜਿਵੇਂ ਸੀਰੀਅਸ ਨਹੀਂ ਲੈ ਰਹੇ ਜੋ ਰਾਜਨੀਤਿਕ ਤੌਰ ਤੇ ਬਿਆਨਵਾਜੀ ਹੁੰਦੀ ਹੈ ਉਹ ਜਿਹੜੀ ਉਹਨਾਂ ਦੀ ਕੱਲ ਦੀ ਮਿਲਣੀ ਸੀ ਹਾਲਚਾਲ ਪੁੱਛਣ ਵਾਲਾ ਉਹ ਸਿਆਸੀ ਤੌਰ ਤੇ ਮੈਨੂੰ ਲੱਗਦਾ ਉਥੋਂ ਤੀਕੀ ਸੀਮਤ ਰਿਹਾਰ ਜਿਹੜੇ ਮੁੱਦਿਆਂ ਤੇ ਬੈਠੇ ਆ ਜਿਹੜਾ ਪੰਜਾਬ ਦਾ ਫਰਜਵੰਦ ਦਾ ਸੀ ਉਹ ਮੈਨੂੰ ਲੱਗਦਾ ਉਹਨਾਂ ਨੇ ਰੋਲ ਅਦਾ ਨਹੀਂ ਕੀਤਾ। ਬਾਕੀ ਜਿਹੜੀ ਅੱਜ ਸਾਡੀ ਮੀਟਿੰਗ ਹੋ ਰਹੀ ਹੈ ਉਹ ਸਾਨੂੰ ਆਸ ਹੈ ਕਿ ਡੱਲੇਵਾਲ ਸਾਹਿਬ ਨਾਲ ਜਿੰਨੀਆਂ ਭਾਵਨਾਵਾਂ ਜੁੜੀਆਂ ਨੇ ਪੂਰੇ ਦੇਸ਼ ਦੀਆਂ ਆਪਣੇ ਜੇ ਕਿਸੇ ਤੇ ਵਿਸ਼ਵਾਸ ਆਇਆ ਆਗਮਨ ਤੇ ਉਹ ਡੱਲੇਵਾਲ ਸਾਹਿਬ ਅੰਦਰੋਂ ਵੀ ਇਹ ਭਾਵਨਾਵਾਂ ਕਰ ਰਹੇ ਨੇ ਇੱਕ ਤਾਂ ਹੁੰਦੀ ਹੈ ਕਿ ਲੋਕਾਂ ਦੇ ਆ ਰਹੇ ਆ ਕਿ ਮੈਂ ਦਰਸ਼ਨ ਕਰਾਂ ਪਰ ਡੱਲੇਵਾਲ ਸਾਹਿਬ ਵੀ ਕਹਿ ਰਹੇ ਨੇ ਕਿ ਤੁਸੀਂ ਕੋਈ ਜਨਤਕ ਮੈਂ ਉਹਨਾਂ ਦੇ ਮੈਂ ਉਹਨਾਂ ਦੇ ਦਰਸ਼ਕ ਚ ਰਹਾ ਤਾਂ ਇਸ ਸਥਿਤੀ ਦੇ ਵਿੱਚ ਜਿਹੜੀਆਂ ਗੰਤ ਹਵਾਵਾਂ ਉੱਠ ਰਹੀਆਂ ਨੇ ਧਲੇਵਾਨ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ ਸਰੀਰਕ ਤੌਰ ਤੇ ਪਮਾ ਡਾਉਣ ਨੇ ਪਰ ਮਾਨਸਿਕ ਤੌਰ ਤੇ ਪੂਰੇ ਕਾਇਮ ਨੇ ਆਪਦੇ ਉਸ਼ੀਸ਼ੂਆਂ ਤੇ ਕਾਇਮ ਨੇ ਮੈਂ ਉਹ ਗੱਲ ਫੇਰ ਦਰਾ ਦਿਆਂ ਉਹ ਵਾਰ-ਵਾਰ ਇਹੀ ਕਿਹਾ ਕਿ ਸਾਨੂੰ ਕਹਿ ਨਾ ਰਿਹਾ ਕਬਈ ਐ ਤੋ ਮੈਨੂੰ ਪੁਲਿਸ ਹਵਾਲੇ ਨਾ ਕਰਨ ਦਿਓ ਮੋਰਚਾ ਜਿੱਤਾਂਗੇ ਚੜ੍ਹਦੀ ਕਲਾ ਜੈ ਮੈਂ ਸ਼ਹੀਦ ਵੀ ਹੋ ਜਾਣਾ ਤਾਂ ਆਉਣ ਵਾਲੀਆਂ ਪੀੜੀਆਂ ਇਸ ਮੋਰਚੇ ਨੂੰ ਅੱਗੇ ਤੋਰ ਲੈਣਗੀਆਂ ਇੰਨੀ ਕਿ ਮੈਂ ਪੇਸ਼ ਸਾਰੀ ਜਾਣਕਾਰੀ ਜਿਹੜੀ ਕੱਲ ਨੂੰ ਬਾਕੀ ਪਹੇਰ ਸਾਹਿਬ ਦੇਖੋ ਜਿਹੜਾ ਦੋਆ ਫੋਰਮਾਂ ਨੇ ਐਲਾਨ ਕੀਤਾ ਸੀ ਪੰਜਾਬ ਬੰਦ ਦਾ 30 ਦਸੰਬਰ ਦਾ 704 ਵਜੇ ਤੱਕ ਮੁਕੰਮਲ ਪੰਜਾਬ ਬੰਦ ਰਹੂਗਾ ਜਿਹੜੀ ਅੱਜ ਖਨੌਰੀ ਬਾਰਡਰ ਤੇ ਮੀਟਿੰਗ ਸੱਦੀ ਸੀ ਆਪਾਂ ਸਾਰੀਆਂ ਜਨਤਕ ਜਥੇਬੰਦੀਆਂ ਦੀ ਉਹਦਾ ਸਾਨੂੰ ਭਰਪੂਰ ਭਰਪੂਰ ਹੰਗਾਰਾ ਮਿਲਿਆ ਹੈਗਾ ਉਹਨਾਂ ਚ ਆਧਿਆਪਕ ਟਰਾਂਸਪੋਰਟ ਨਾਲ ਸੰਬੰਧਿਤ ਜਥੇਬੰਦੀਆਂ ਤੇ ਟਰਾਂਸਪੋਰਟਰਾਂ ਦੇ ਮਾਲਕ ਬਿਜਲੀ ਕਾਮੇ ਆਸ਼ਾ ਵਰਕਰ ਟੋਲ ਪਲਾਜ਼ਾ ਦੇ ਮੁਲਾਜ਼ਮ ਮਜ਼ਦੂਰ ਯੂਨੀਅਨ ਇਸ ਤਰ੍ਹਾਂ ਦੇ ਨੰਬਰਦਾਰ ਯੂਨੀਅਨ ਸਰਪੰਚਾਂ ਦੀਆਂ ਯੂਨੀਅਨ ਸਾਬਕਾ ਸੈਨਿਕ ਜਲ ਸਪਲਾਈ ਵਿਦਿਆਰਥੀ ਯੂਨੀਅਨ ਪ੍ਰੋਫੈਸਰ ਇਸ ਤੀਸੋਂ ਤੱਕ ਆਪਣੇ ਪੱਤਰਕਾਰ ਐਸੋਸੀਏਸ਼ਨ ਇਹ ਦੋਗਾ ਜਿਹੜੀ ਵਪਾਰ ਮੰਡਲ ਵਾਲੇ ਉਹ ਤੋਂ ਵੀ ਸਾਨੂੰ ਲਿਖਤੀ ਸੁਨੇਹਾ ਆ ਗਿਆ ਵੀ ਯਾਰ ਅਸੀਂ ਤੁਹਾਡੇ ਨਾਲ ਖੜਾਂਗੇ ਡੇਰੀ ਯੂਨੀਅਨ ਮਤਲਬ ਕੁੱਲ ਮਿਲਾ ਕੇ ਅੱਡ-ਅੱਡ ਖੇਤਰਾਂ ਦੀਆਂ ਜਥੇਬੰਦੀਆਂ ਇੱਥੇ ਤਕਰੀਬਨ ਜਿਹੜੇ ਆਗੂ ਆਏ ਨੇ ਉਹ ਤਕਰੀਬਨ ਉਹਨਾਂ ਦੀਆਂ 20-20 ਜਥੇਬੰਦੀਆਂ ਦੇ ਇੱਕ ਤਾਂ ਮੰਨ ਚ ਨਹੀਂ ਜਿਹੜੇ ਨਾਲ ਲੈ ਕੇ ਆਏ ਵੀ ਅਸੀਂ ਤੁਹਾਡੇ ਨਾਲ ਖੜਾਂਗੇ ਔਰ ਜਿਹੜਾ ਫੈਸਲਾ ਕੀਤਾ ਗਿਆ ਦੋਵਾਂ ਫੋਰਮਾਂ ਲੋ ਮੁਲਾਜ਼ਮ ਜਥੇਬੰਦੀਆਂ ਨਾਲ ਕੇ ਆਪ ਬੋਲ ਕੇ ਦੱਸਣਗੇ ਵੀ ਜਿੰਨੇ ਵੀ ਸਰਕਾਰੀ ਦਾ ਗੈਰ ਸਰਕਾਰੀ ادارے ਆ ਉਹ ਪੂਰੀ ਤਰ੍ਹਾਂ ਦਫਤਰ ਬੰਦ ਰੱਖਣਗੇ ਇਹ ਉਹਨਾਂ ਨਾਲ ਸਾਂਝਾ ਸੀ ਫੈਸਲਾ ਕੀਤਾ ਵੀ ਪੂਰੀ ਤਰ੍ਹਾਂ ਪੰਜਾਬ ਦੇ ਸਰਕਾਰੀ ਤੇ ਗੈਰ ਤਰਕਾਰੀ ਦਫਤਰ ਬੰਦ ਰੱਖੇ ਜਾਣਗੇ ਔਰ ਇਹਦੇ ਲਈ ਅੱਜ ਇੱਕ ਪੰਜਾਬ ਪਧਰੀ ਮੀਟਿੰਗ ਹੋ ਗਈ ਆ ਇਹਨੂੰ ਹੋਰ ਦੋਵਾਂ ਮੋਰਚਿਆਂ ਦੀ ਲੀਡਰਸ਼ਿਪ ਨਾਲ ਤੇ ਮੁਲਾਜ਼ਮ ਜਥੇਬੰਦੀਆਂ ਦੀ ਡਿਸਟ੍ਰਿਕਟ ਪੱਧਰ ਤੇ ਕੋਆਰਡੀਨੇਟ ਕਰਨ ਲਈ ਕੱਲ 3 ਵਜੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਦੋਹਾਂ ਫਰਮਾਂ ਦੀਆਂ ਕਿਸਾਨ ਲੀਡਰਸ਼ਿਪ ਮਜ਼ਦੂਰ ਲੀਡਰਸ਼ਿਪ ਤੇ ਆਮ ਜਥੇਬੰਦੀਆਂ ਨਾਲ ਮੀਟਿੰਗ ਹੋ ਕੇ ਗਾਹਾਂ ਕੀ ਪ੍ਰੋਗਰਾਮ ਲਿਖਨੇ ਆ ਉਹਨਾਂ ਵੱਲੋਂ ਜਿਹੜੀ ਰੇਲ ਆਵਾਜਾਈ ਤੁਹਾਨੂੰ ਪਤਾ ਵੀ ਉਹ ਮੁਕੰਮਲ ਬੰਦ ਰੱਖਾਂਗੇ ਛੜਕ ਆਵਾਜਾਈ ਮੁਕੰਮਲ ਬੰਦ ਰਹੂਗੀ ਉਹਨਾਂ ਨੇ ਓਪਨਲੀ ਕਿਹਾ ਤੁਹਾਨੂੰ ਬੋਲ ਕੇ ਦੱਸਣਗੇ ਵੀ ਜਿੱਥੇ-ਜਿੱਥੇ ਸਾਡੀ ਮਦਦ ਦੀ ਲੋੜ ਹੋ ਅਸੀਂ ਵਲੰਟੀਅਰ ਤੌਰ ਤੇ ਤੁਹਾਡੇ ਤਰਨਿਆਂ ਵਿੱਚ ਸ਼ਮੂਲੀਅਤ ਵੀ ਕਰਾਂਗੇ ਜੋ ਤੁਸੀਂ ਹੁਕਮ ਲਾਓਗੇ ਉਹ ਵੀ ਕਰਾਂਗੇ ਸਭ ਤੋਂ ਵੱਡੀ ਗੱਲ ਜਿਹੜਾ ਡਿਸਕਸ਼ਨ ਦਾ ਹਿੱਸਾ ਬਣਿਆ ਵੀ ਦੇਖੋ ਕਿਸੇ ਵੀ ਕਾਲ ਨੂੰ ਤੁਸੀਂ ਜਿਹੜਾ ਵਾ ਉਹ ਕਾਮਜ਼ਾਬ ਕਰਨਾ ਹੁੰਦਾ ਵਾ ਉਹ ਤੇ ਉਹਦੇ ਲਈ ਪ੍ਰਚਾਰ ਪ੍ਰੋਪੋਗੈਂਡਾ ਸਭ ਤੋਂ ਵੱਡੀ ਗੱਲ ਹੁੰਦੀ ਆ ਆ ਸਾਡੇ ਆਪ ਬੋਲ ਕੇ ਦੱਸਣਗੇ ਜਿਹੜੇ ਟੋਲ ਪਲਾਜ਼ਾ ਵਾਲੇ ਯੂਨੀਅਨ ਦੇ ਆਗੂ ਨੂੰ ਕਹਿੰਦੇ ਅਸੀਂ ਬੈਨਰ ਲਾ ਦਾਂਗੇ ਹਰ ਟੋਲ ਪਲਾਜ਼ੇ ਤੇ ਇਹ ਠੀਕ ਆ ਜੀ ਤੇ ਜਿਹੜੇ ਸਾਡੇ ਟਰਾਂਸਪੋਰਟ ਨਾਲ ਸੰਬੰਧਿਤ ਹੋਏ ਕਨੈਕਟਰ ਵੀ ਨੇ ਉਹ ਕਹਿੰਦੇ ਅਸੀਂ ਟਿਕਟਾਂ ਕੱਟਣ ਤੋਂ ਪਹਿਲਾਂ ਇੱਕ ਮਿੰਟ ਇੱਥੇ ਲਾ ਲਾ ਕੇ ਹਰ ਕਿਸਮ ਦੀ ਜਨਤਾ ਸਾਥੋਂ ਆਉਣੀ ਆ ਵੀ 30 ਨੂੰ ਪੰਜਾਬ ਬੰਦ ਹੈਗਾ ਵਾ ਤੋ ਅੱਡ-ਗਾੜ ਤਰੀਕੇ ਨਾਲ ਹਰੇਕ ਜਥੇਬੰਦੀ ਨੇ ਸਪੋਰਟ ਕਰਨ ਦਾ ਯਤਨ ਕੀਤਾ ਵੀ ਅਸੀਂ ਇੱਕ ਇਹਨਾਂ ਨੂੰ ਆਨਲਾਈਨ ਅਸੀਂ ਜਿਹੜਾ ਉਹ ਵੀ ਪ੍ਰਚਾਰ ਪ੍ਰਪੋਗੈਂਡਾ ਦਾਾਂਗੇ ਇਹ ਆਪਣੇ ਪੱਦਰ ਤੇ ਛਾਪ ਕੇ ਜਿਵੇਂ ਬਸਾਂ ਦੇ ਮਗਰ ਲਿਖ ਕੇ ਵੀ ਭੇਜਿਆ ਜਾ ਸਕਦਾ ਤੋ ਮਤਲਬ ਹਰ ਤਰ੍ਹਾਂ ਨਾਲ ਜਿਹੜਾ ਵਾ ਇਹ ਕਾਮਯਾਬ ਹੋਵੇ ਇਹਦੇ ਲਈ ਯਤਨ ਜਿਹੜੇ ਆ ਉਹ ਜਿਹੜੇ ਜਟਾਏ ਜਾਣਗੇ ਇਹ ਇਹ ਆ ਦੂਸਰਾ ਜਿਹੜੀ ਅਪੀਲਾਂ ਆ ਪਾ ਫੈਸਲੇ ਕੀਤਾ ਅਪੀਲ ਕਰਨ ਵਾਲਾ ਦੋਵਾਂ ਫਾਰਮਾਂ ਤੋਂ ਅਸੀਂ ਪਿੰਡਾਂ ਦੇ ਸਾਰੇ ਗੁਰਦੁਆਰਿਆਂ ਜਾਂ ਕਮੇਟੀਆਂ ਨੂੰ ਅਪੀਲ ਕਰਦੇ ਵੀ ਲਗਾਤਾਰ ਪਿੰਡਾਂ 'ਚ ਅਨਾਉਂਸਮੈਂਟ ਹੋਵੇ ਔਰ ਜਿਹੜੇ ਸਪੋਰਟਸ ਦੇ ਕਲੱਬ ਹੈ ਯੂਥ ਦੇ ਸਪੋਰਟਸ ਕਲੱਬ ਆ ਉਹਨਾਂ ਨੂੰ ਅਪੀਲ ਆ ਵੀ ਉਹ ਕੋਈ ਧਾਰਮਿਕ ਸੰਸਥਾਵਾਂ ਨੂੰ ਅਪੀਲ ਆ ਲੋਕ ਗਾਇਕਾਂ ਨੂੰ ਅਪੀਲ ਹੈਗੀ ਆ ਸਾਡੀ ਬੁੱਧੀਜੀਵਾਂ ਨੂੰ ਅਪੀਲ ਆ ਔਰ ਇਸ ਤਰੀਕੇ ਨਾਲ ਅਸੀਂ ਬੁੱਧੀ ਜੀ ਵੀ ਟੋਟਲ ਭਾਈਚਾਰਿਆਂ ਨੂੰ ਅਪੀਲ ਕਰਦੇ ਆਂ ਵੀ ਕੀ ਦਾ ਬੰਦ ਦਾ ਸੱਦਾ ਉਹ ਪੂਰੇ ਪੰਜਾਬ ਦੇ ਵਿੱਚ ਆਪਣੇ ਪੱਖ ਤੋਂ ਬੋਲ ਕੇ ਸਨੇਹਾ ਲਾ ਕੇ ਇਹਨੂੰ ਕਾਮਯਾਬ ਕਰਨ ਸਾਨੂੰ ਪੂਰੀ ਆਸ ਆ ਜਿਵੇਂ ਅਸੀਂ ਇੱਕ ਜਨ ਜਨ ਤੱਕ ਪਹੁੰਚਣ ਦੀ ਆ ਮੁਹਿਮ ਬਣਾ ਰਹੇ ਆਂ ਵੀ ਸਾਨੂੰ ਕਿਤੇ ਵੀ ਨਹੀਂ ਲੱਗਦਾ ਵੀ 3 ਕਰੋੜ ਪੰਜਾਬੀਆਂ ਨੂੰ ਕਿਤੇ ਜ਼ਬਰਦਸਤੀ ਬੰਦ ਕਰਾਉਣ ਦੀ ਲੋੜ ਪਊਗੀ ਉਹਨਾਂ ਦੀ ਧਾਮਨਾਵਾ ਮੋਰਚੇ ਨਾਲ ਜੁੜ ਗਈਆਂ ਨੇ ਔਰ ਆਪ ਖੁਦ ਬੰਦ ਕਰਨਗੇ ਯਰ ਵਲੰਟੀਅਰ ਤੌਰ ਤੇ ਫਿਰ ਜਿੱਥੇ ਜਿੱਥੇ ਸਾਡੇ ਮੋਰਚੇ ਹੋਣਗੇ ਉਹ ਅਰ ਲਗਭਗ ਪੰਜਾਬ ਦੇ ਵਿੱਚ ਜਿਹੜੀ ਸੜਕਾਂ ਆ ਵੀ ਜਾਈਦੇ ਨੇ ਮੋਰਚੇ ਹੋਣਗੇ ਬਾਈ ਤੇਰੀ ਤਾਂ ਜਲੇ ਇਹ ਲਖੋ ਸੈਂਕੜੇ ਥਾਵਾਂ ਤੇ ਹੋਣਗੇ ਇਹਨੂੰ ਇੱਕ ਇੱਕ ਨਹੀਂ ਕਹਿ ਸਕਦੇ ਕੋਈ ਅੱਡ ਕਹਿ ਰਿਹਾ ਵੀ ਅਸੀਂ ਤਾਂ ਵੀ ਕਰ ਲੈ ਇੱਕ ਥਾਂ ਤੇ ਕਹਿੰਦਾ ਉਹ ਤੁਹਾਨੂੰ ਜਿਵੇਂ ਜਿਵੇਂ ਤਫਸੀਲ ਆਉਗੇ ਅਸੀਂ ਨਾਲ ਦੀ ਨਾਲ ਦੱਸੀ ਜਾਵਾਂਗੇ ਤੋਂ ਇਹ ਮੈਂ ਇੱਕ ਕਹਿਣ ਦਾ ਕਹਿ ਲਓ ਪੰਜਾਬੀ ਵਿੱਚ ਸਰਬ ਵਿਆਪਕ ਪੰਜਾਬ ਬੰਦ ਸਾਬਤ ਹੋਊਗਾ ਅਰ ਇਹ ਪੰਜਾਬ ਬੰਦ ਮੋਦੀ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਅੰਦੋਲਨ ਦੀਆਂ ਮੰਗਾਂ ਵਾਂ ਉਹਨੂੰ ਮੰਨਣ ਔਰ ਮੈਂ ਪੰਜਾਬੀਆਂ ਨੂੰ ਕਹਿੰਦਾ ਵੀ ਜੇ ਮੋਰਚਾ ਨਾ ਮੁਹੱਬਤ ਆ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦਾ ਸਮਰਥਨ ਆ ਰਾਜਾ ਅਸੀਂ ਇਹ ਵੀ ਡਿਸਕਸ ਕੀਤੀ ਆ ਵੀ ਇਹ ਹਮਲਾ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ ਹੈ ਇਹ ਕਾਰਪੋਰੇਟ ਦਾ ਹਮਲਾ ਹੈ ਛੋਟੀ ਦੁਕਾਨਦਾਰੀ ਤੇ ਆ ਜਵੇਂ ਵੱਡੇ ਮਾਲ ਲੈ ਕੇ ਆਏ ਜਾ ਰਹੇ ਨੇ ਜਵੇਂ ਆਨਲਾਈਨ ਵਪਾਰ ਹੋ ਰਿਹਾ ਵਾ ਪਰਚੂਨ ਖੇਤਰ ਖਤਮ ਕੀਤਾ ਜਾ ਰਿਹਾ ਇਹ ਤੋਂ ਗਾ ਪੱਠੇ ਤੇ ਜਿਹੜੀਆਂ ਗਾਰਾਂ ਬਣਾਉਣ ਵਾਲੀਆਂ ਮਸ਼ੀਨਾਂ ਆ ਗਈਆਂ ਕੱਲੂ ਇੱਟ ਬਣਾਉਣ ਵਾਲੀ ਮਸ਼ੀਨ ਆ ਜਣੀ ਆ ਜਿਹੜੇ ਰਾਜ ਮਿਸਤਰੀ ਉਹਨਾਂ ਮਗਰ ਮਿਸਤਰੀ ਆਉ ਵੱਡੀ ਇੱਟ ਲੈ ਕੇ ਆ ਰਿਆ ਮਸ਼ੀਨਾਂ ਕੱਲ ਨੂੰ ਬਿਲਡਿੰਗਾਂ ਬਣਾਏ ਜਾਣਗੀਆਂ ਖੇਤੀ ਵਿੱਚ ਵੀ ਰਿਪੋਰਟ ਆ ਰਹੇ ਆ ਕੰਮ ਵਿੱਚ ਵੀ ਰਿਪੋਰਟ ਆ ਰਹੇ ਪੂਰੀ ਤਰ੍ਹਾਂ ਕਾਰਪੋਰੇਟ ਦਾ ਮਾਡਲ ਸਾਡੇ ਤੇ ਲੱਗਿਆ ਜਾ ਰਿਹਾ ਮੁਲਾਜ਼ਮ ਬੈਠੇ ਆ ਹਰ ਕਿਸਮ ਦੇ ਮੁਲਾਜ਼ਮ ਤੇ ਨਿੱਜੀ ਕਰਨ ਦਾ ਹਮਲਾ ਹੋ ਚੁੱਕਾ ਪੂਰੀ ਤਰ੍ਹਾਂ ਮੁਲਾਜ਼ਮਾਂ ਦੀਆਂ ਸਾਮੀਆਂ ਖਾਲੀ ਆ ਮੈਂ ਜਾਣ ਜਿਆਦਾ ਬੋਲ ਕੇ ਮੈਂ ਇੱਥੇ ਸਮਾਪਤ ਕਰੂੰਗਾ ਔਰ ਮੈਂ ਹੁਣ ਇੱਧਰ ਸਾਡੇ ਅੱਗੋ ਅਮਿਤ ਤੋਜਮਾਨ ਜੀ ਹਾਂ ਅਮਿਤ ਤੋਜਮਾਨ ਜੀ ਗੱਲ ਕਰਨ ਫਿਰ ਸਾਡੇ ਮੁਲਾਜ਼ਮ ਦੀ ਗੱਲ ਕਰਨਗੇ ਧੰਨਵਾਦ ਜੀ